ਬਹੁਤ ਵੱਡੀ ਖਬਰ ਆ, ਜਿਵੇਂ ਕਿ ਇੱਕ ਪਾਸੇ ਕਰਨਲ ਮਾਮਲੇ ਦੇ ਵਿੱਚ SSP ਨਾਨਕ ਤੇ ਬਹੁਤ ਵੱਡਾ ਐਕਸ਼ਨ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਹੜਾ ਕਿ ਬਾਰ-ਬਾਰ ਉਹਨਾਂ ਦੀ ਪਟੀਸ਼ਨ ਖਾਰਜ ਹੁੰਦੀ ਜਾ ਰਹੀ ਸੀ, ਔਰ ਦੂਜੇ ਪਾਸੇ 18 ਅਗਸਤ, ਯਾਨੀ ਅੱਜ ਤੋਂ 2 ਦਿਨ ਬਾਅਦ ਬਿਕਰਮ ਸਿੰਘ ਮਜੀਠੀਆ ਜ਼ਮਾਨਤ ਤੇ ਛੁੱਟ ਜਾਣਗੇ। ਮਾਮਲਾ ਬਹੁਤ ਵੱਡਾ, ਯਾਨੀ ਕਿ ਗੰਭੀਰ ਮਾਮਲਾ ਹੈ, ਕਿਉਂਕਿ ਹਾਈ ਕੋਰਟ ਦੇ ਦੋ ਜੱਜਾਂ ਦਾ ਫੈਸਲਾ, ਆਖਰ ਉਹਨਾਂ ਦੇ ਵਕੀਲ ਕੀ ਕਹਿ ਰਹੇ ਨੇ, ਉਹ ਵੀ ਤੁਹਾਡੇ ਅੱਜ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਕਰਨਲ ਬਾਠ ਦੀ ਜਿਹੜੀ ਪਤਨੀ ਹੈ, ਉਹਨੂੰ ਸੰਤੁਸ਼ਟੀ ਕਿਵੇਂ ਮਿਲ ਗਈ ਹੈ, ਯਾਨੀ ਬਹੁਤ ਲੰਮੇ ਸਮੇਂ ਤੋਂ ਉਹਨਾਂ ਦੀ ਪਤਨੀ ਆਪਣੇ ਪਰਿਵਾਰ ਦੇ ਲਈ ਬਹੁਤ ਵਾਰ ਧਰਨੇ ਵੀ ਲਾਏ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਤੱਕ ਵੀ ਪਹੁੰਚੇ, ਇੱਥੋਂ ਤੱਕ ਕਿ ਜਿਹੜੇ ਰਾਜਨਾਥ ਸਿੰਘ ਨੇ, ਰੱਖਿਆ ਮੰਤਰੀ ਫੌਜ ਦੇ, ਉਹਨਾਂ ਤੱਕ ਵੀ ਜਾਂਦੀ ਹੈ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਸੀ। ਅੱਜ ਜਿਹੜੀ ਇਨਸਾਫ ਦੀ ਘੜੀ ਤੁਸੀਂ ਵੇਖਣ ਜਾ ਰਹੇ ਹੋ ਕਰਨਲ ਮਾਮਲੇ ਦੇ ਵਿੱਚ SSP Nanak Singh Patiala ਦੇ, ਜਿਹੜੇ ਕਿ ਉਹਨਾਂ ਚਾਰ ਦੋਸ਼ੀਆਂ ਨੂੰ ਬਚਾਉਣ ਦੀ ਖਾਤਰ ਇੱਕ ਆਪਣੀ ਹੀ ਨੌਕਰੀ ਨੂੰ ਦਾਅ ਤੇ ਲਾ ਗਏ ਸੀਗੇ। ਤਾਂ ਜਦੋਂ ਜਸਪ੍ਰੀਤ ਸਿੰਘ ਦਾ ਨਾਲ ਨਾਲ ਐਨਕਾਊਂਟਰ ਹੁੰਦਾ ਹੈ, ਉਹਨਾਂ ਚਾਰ SHO ਦੇ ਕਾਰਨ SSP ਤੋਂ ਉਹ DIG ਬਣ ਗਏ ਸੀ। ਤਾਂ ਹੁਣ ਪੰਜਾਬ ਦੇ ਅੰਦਰ ਇਹਨਾਂ ਦੋਵੇਂ ਵੱਡੀਆਂ ਖਬਰਾਂ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਕਰਨਲ ਮਾਮਲੇ ਦੇ ਵਿੱਚ ਵੀ ਇਹ ਖਬਰ ਸੁਣਨਾ ਚਾਹੁੰਦੇ ਸੀ ਕਿ ਭਾਈ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਦਾਲਤ ਜਾਂ ਉਹਨਾਂ ਨੂੰ ਪੰਜਾਬ ਦੀ ਪੁਲਿਸ, ਪੰਜਾਬ ਦੀ ਪੁਲਿਸ ਤੋਂ ਤਾਂ ਇਹਨਾਂ ਨੇ ਇਨਕਾਰ ਹੀ ਕਰ ਦਿੱਤਾ ਸੀ। ਕਹਿੰਦੇ ਨਾ ਤਾਂ ਪੰਜਾਬ ਦੀ ਪੁਲਿਸ ਸਾਨੂੰ ਇਨਸਾਫ ਦੇ ਸਕਦੀ ਹੈ ਔਰ ਨਾ ਪੰਜਾਬ ਦੀ ਸਰਕਾਰ। ਜੇਕਰ ਇਨਸਾਫ ਦੇ ਸਕਦੀ ਹੈ ਤਾਂ ਸਾਨੂੰ ਭਾਈ CBI ਅਦਾਲਤ ਹੈ ਜਿਹੜੀ, ਉਹ ਦੇ ਸਕਦੀ ਹੈ। CBI agency ਤੇ ਐਵੇਂ ਨਹੀਂ ਲੋਕ ਮੰਗ ਕਰਦੇ। ਦਰਅਸਲ ਦੇ ਵਿੱਚ ਉਹਨਾਂ ਨੇ ਨਾਨਕ ਸਿੰਘ SSP ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰ ਲਿਆ। ਤਾਂ ਪਹਿਲੀ ਖਬਰ ਹੈ ਜਿਹੜੀ ਕਿ ਨਾਨਕ SSP ਤੇ ਕਿਹੜਾ ਐਕਸ਼ਨ ਹੋ ਗਿਆ, ਇਹ ਵੀ ਤੁਹਾਨੂੰ ਉਹਨਾਂ ਦੀ ਪਤਨੀ ਦੇ ਮੂੰਹੋਂ ਸੁਣਾਵਾਂਗੇ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਜ਼ਮਾਨਤ ਤੇ 18 ਅਗਸਤ ਨੂੰ ਕਿਵੇਂ ਛੁੱਟਦੇ ਨੇ, ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ, ਕਿਉਂਕਿ ਪੰਜਾਬ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹਰ ਰੋਜ਼ ਬਹੁਤ ਵੱਡਾ ਰੌਲਾ ਪੈਂਦਾ ਹੈ। ਇੱਕ ਪਾਸੇ ਇਹਨਾਂ ਦੇ ਵਕੀਲ ਨੇ, ਦੂਜੇ ਪਾਸੇ ਸਰਕਾਰੀ ਵਕੀਲ ਨੇ, ਔਰ ਤੀਜਾ ਨੰਬਰ ਜਿਹੜੀ ਵਿਜੀਲੈਂਸ ਬਿਊਰੋ, ਔਰ ਦੂਜੇ ਪਾਸੇ ਸਰਕਾਰ ਪੰਜਾਬ ਦੀ। ਉਹ ਕਹਿੰਦੇ ਜੀ ਅਸੀਂ ਬਾਹਰ ਨਹੀਂ ਆਉਣ ਦੇਣਾ। ਪਰ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਨੇ, ਉਹਨਾਂ ਦਾ ਇੱਕ ਬਹੁਤ ਵੱਡਾ ਠੋਸ ਬਿਆਨ ਆਇਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਪਹਿਲਾਂ ਹੁਣ ਕਰਨਲ ਬਾਠ ਦੀ ਪਤਨੀ ਕੀ ਕਹਿ ਰਹੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੇ ਹੈ, ਸੁਣੋ।
ਜੀ ਬਿਲਕੁਲ ਜੀ, ਡਿਪਾਰਟਮੈਂਟਲ ਇਨਕੁਆਇਰੀ ਜਿਹੜੀ ਹੈ, ਉਹ ਪਿਛਲੇ ਜਿਹੜੀ 45 ਡੇਜ਼ ਤੇ ਜੋ ਨਾਨਕ ਸਿੰਘ ਸੀਗੇ, ਜਿਨ੍ਹਾਂ ਨੇ ਇਹ ਡਿਪਾਰਟਮੈਂਟਲ ਇਨਕੁਆਇਰੀ ਨੂੰ ਪੈਂਡਿੰਗ ਕਰ ਦਿੱਤਾ ਗਿਆ ਸੀ, because he was the main culprit of delay, ਜਿਹੜੀ ਹੈ FIR delay ਹੋਈ ਹੈ ਔਰ ਇਹ ਜਿਹੜਾ ਮਾਮਲਾ ਖਰਾਬ ਹੋਇਆ ਇੱਥੇ ਤੱਕ, ਉਹ ਜਿਹੜੇ ਇਹ ਚਾਰ SHOs ਨੂੰ ਸ਼ਹਿ ਦਿੱਤੀ ਹੈ, ਉਹ ਨਾਨਕ ਸਿੰਘ ਸੀਗੇ। ਉਹਨਾਂ ਦੇ ਸ਼ਹਿ ਦੇ ਉੱਪਰ ਹੀ ਹੈ ਜਿਹੜੇ ਚਾਰ ਇੰਸਪੈਕਟਰ ਇੰਨੇ ਫੁਦਕ ਰਹੇ ਸੀਗੇ ਤੇ ਗੁੰਡੇ ਬਣੇ ਹੋਏ ਸੀਗੇ। ਕਿਉਂਕਿ ਜਦੋਂ ਮੈਂ ਉਹਨਾਂ ਨੂੰ ਰਿਕੁਐਸਟ ਕਰਨ ਗਈ ਕਿ ਏਦਾਂ ਹੋ ਗਿਆ ਤੇ ਇਹਨਾਂ ਦੇ ਮਤਲਬ FIR ਕੀਤੀ ਜਾਏ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਸ ਦਾ ਆਪਸ਼ਨ ਤੇ ਤੁਹਾਡੇ ਕੋਲ ਖਾਲੀ ਕੰਪਰੋਮਾਈਜ਼ ਹੀ ਹੈ, ਅਸੀਂ ਇਹਨਾਂ ਨੂੰ ਕੱਲ੍ਹ ਅਵਾਰਡ ਤੇ ਇਹਨਾਂ ਨੂੰ ਕੱਲ੍ਹ ਪ੍ਰਮੋਸ਼ਨਾਂ ਕੀਤੀਆਂ ਤੇ ਅਸੀਂ ਇਹਨਾਂ ਨੂੰ ਉਹ ਅਰੈਸਟ ਨਹੀਂ ਕਰ ਸਕਦੇ। ਸੋ ਤੁਹਾਡੇ ਕੋਲ ਆਪਸ਼ਨ ਖਾਲੀ is to compromise. ਔਰ ਉਹਨਾਂ ਨੇ ਮੈਨੂੰ ਇੰਨਾ ਹੈਰਸ ਕੀਤਾ ਕਿ ਪਹਿਲੇ ਦਿਨ ਹੀ ਉਹਨਾਂ ਨੇ ਸੋਚਿਆ ਮੈਂ ਇਸ ਲੇਡੀ ਨੂੰ ਕੱਲੀ ਨੂੰ ਇੰਨਾ ਹੈਰਸ ਕਰ ਦੂੰਗਾ ਕਿ ਅੱਗੇ ਲੜਾਈ ਲੜਨ ਲਈ ਤਿਆਰ ਹੀ ਨਹੀਂ ਹੋਣਗੇ, but they did not realize ਕਿ ਮੈਂ ਇੱਕ ਫੌਜੀ ਦੀ ਵਾਈਫ ਹਾਂ ਔਰ ਮੈਂ ਇਹੋ ਜਿਹੇ ਪਿਓ ਦੀ ਧੀ ਹਾਂ ਜਿਹੜੇ ਪਿੱਛੇ ਮੁੜ ਕੇ ਕਦੇ ਨਹੀਂ ਦੇਖਿਆ, ਜਦੋਂ ਸੱਚ ਦੇ ਰਾਹ ਤੇ ਚੱਲੇ ਹਾਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕਹਿੰਦੇ DIG ਬਣ ਗਏ ਸੀਗੇ ਨਾਨਕ ਸਿੰਘ SSP। ਉਹ ਕਹਿੰਦੇ ਨੇ ਕਿ ਮੈਂ ਐਕਸ਼ਨ ਤਾਂ ਨਹੀਂ ਕਰ ਸਕਦਾ, ਕੰਪਰੋਮਾਈਜ਼ ਕਰ ਲਓ, ਯਾਨੀ ਸਾਡੇ ਨਾਲ ਸਮਝੌਤਾ ਕਰ ਲਓ। ਪਰ ਕਰਨਲ ਬਾਠ ਦੀ ਪਤਨੀ ਦੇ ਨਾਲ ਉਸ ਵਕਤ ਪੂਰਾ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਫੌਜੀਆਂ ਦੀ ਔਰ ਸਾਡੀ ਆਮ ਜਨਤਾ ਦੀ ਆਵਾਜ਼ ਇੱਕ ਹੋ ਗਈ ਸੀ। ਪਰ ਉਹਨਾਂ ਨੂੰ ਹੁਣ ਇਨਸਾਫ ਕਿਵੇਂ ਮਿਲਦਾ? CBI ਤੇ ਭਰੋਸਾ ਲੈ ਕੇ ਚੱਲੇ ਸੀ ਤੇ CBI ਜਿਹੜੀ ਮਾਨਯੋਗ, ਜਿਹੜੀ ਕਿ CBI agency ਹੈ, ਉਹਨਾਂ ਨੇ ਇਹਨਾਂ ਨੂੰ ਇੱਕ ਅੰਜਾਮ ਤੱਕ ਪਹੁੰਚਾਉਣ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਕੋਸ਼ਿਸ਼ ਕੀਤੀ ਹੈ, ਇੱਕ ਉਪਰਾਲਾ ਕੀਤਾ ਕਹਿ ਸਕਦੇ ਹਾਂ। ਤਾਂ ਹੁਣ SSP Nanak Singh dismiss ਵੀ ਹੋ ਸਕਦੇ ਨੇ, ਕਿਉਂਕਿ ਜਿਹੜੇ ਆਰੋਪੀ ਨੇ ਉਹਨਾਂ ਨੇ ਕਤਲ ਵੀ ਕੀਤਾ, ਜਿਹੜਾ ਕਿ ਫੇਕ ਐਨਕਾਊਂਟਰ ਦੱਸਿਆ ਜਾ ਰਿਹਾ ਜਸਪ੍ਰੀਤ ਸਿੰਘ ਦਾ ਕਰਨਲ ਨੂੰ ਕੁੱਟਣ ਤੋਂ ਪਹਿਲਾਂ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਵਕੀਲ ਦਾ ਇੱਕ ਬਿਆਨ ਆ ਗਿਆ ਕਿ 18 ਅਗਸਤ ਨੂੰ ਹਾਈ ਕੋਰਟ ਦੇ ਅੰਦਰ ਬਹੁਤ ਵੱਡਾ ਫੈਸਲਾ, ਯਾਨੀ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਦੀ ਜ਼ਮਾਨਤ ਹੋ ਸਕਦੀ ਹੈ। ਇਹਦੇ ਵਿੱਚ ਦੋ ਰਾਇਆਂ ਤਾਂ ਨਹੀਂ ਹੈਗੀਆਂ, ਪਰ ਇੱਕ ਪਾਸੇ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਵਿਜੀਲੈਂਸ ਬਿਊਰੋ ਹੈ, ਪੰਜਾਬ ਦੇ ਲੋਕ ਨੇ ਜਿਹੜੇ ਕਹਿੰਦੇ ਜੀ ਬਿਕਰਮ ਮਜੀਠੀਆ ਨੂੰ ਬਾਹਰ ਨਹੀਂ ਆਉਣ ਦੇਣਾ। ਪਰ ਜਿਹੜਾ ਉਹਨਾਂ ਦਾ ਵਕੀਲ ਹੈ ਉਹ ਦਾਅਵਾ ਕੀ ਕਰ ਰਿਹਾ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਬਿਕਰਮ ਮਜੀਠੀਆ ਨੂੰ ਬਹੁਤ ਵੱਡੀ ਮੁਸ਼ਕਲ ਦੇ ਵਿੱਚ ਸਿੱਟ ਸਕਦੀ ਹੈ। ਸੁਣੋ।
Bikram Majithia ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ, ਉਹਦੇ ਚ ਅੱਜ ਦੋਨੋਂ ਧਿਰਾਂ ਦੀ, ਸਰਕਾਰ ਦੀ ਵੀ ਔਰ ਡਿਫੈਂਸ ਦੀ ਵੀ, ਦੋਨਾਂ ਦੀ ਜਿਹੜੀ ਬਹਿਸ ਹੈ ਉਹ ਕੰਕਲੂਡ ਹੋ ਗਈ ਹੈ। ਹੁਣ ਜੱਜ ਸਾਹਿਬ ਨੇ ਇਹ 18 ਤਰੀਕ ਮੰਡੇ ਵਾਸਤੇ ਗੱਲ ਕਹੀ ਹੈ ਕਿ ਜੇ ਹਲੇ ਵੀ ਕਿਸੇ ਨੇ ਕੁਝ ਹੋਰ ਕਹਿਣਾ ਤਾਂ ਮੰਡੇ ਸਵੇਰੇ 10 ਵਜੇ ਆ ਕੇ ਕਹਿ ਸਕਦਾ ਹੈ। ਨਹੀਂ, ਮੰਡੇ ਨੂੰ ਇਸ ਕੇਸ ਦੇ ਵਿੱਚ 18 ਤਰੀਕ ਨੂੰ ਇਹਦੇ 'ਚ ਜਿਹੜਾ ਫਾਈਨਲ ਆਰਡਰ ਹੈ ਬੇਲ ਐਪਲੀਕੇਸ਼ਨ ਤੇ ਉਹ ਆਏਗਾ।
ਨਾਲ ਹੀ ਇਹਦੇ ਚ ਅੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਹੈ, ਉਹ ਵੀ ਜਿੱਥੇ Bikram Majithia ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ।
ਯਾਨੀ ਵੀਡੀਓ ਲੰਬੀ ਆ, ਪਰ ਜਿਹੜੇ ਇਹਨਾਂ ਦੇ ਵਕੀਲ ਨੇ ਉਹ 18 ਅਗਸਤ ਤੇ ਆਪਣੀ ਉਮੀਦ ਆ ਜਿਹੜੀ ਉਹ ਜਤਾਈ ਬੈਠੇ ਨੇ ਕਿ ਭਾਈ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚੋਂ ਰਿਹਾ ਹੋ ਜਾਣਗੇ, ਕਿ ਰਿਹਾਈ ਪੱਕੀ ਹੈ। ਪਰ ਹੁਣ ਸਵਾਲ ਇੱਕ ਹੋਰ ਬਹੁਤ ਵੱਡਾ ਜਿਹੜਾ ਬਿਕਰਮ ਮਜੀਠੀਆ ਦੇ ਸਾਹਮਣੇ ਖੜਾ, ਪੰਜਾਬ ਭਰ ਦੇ ਸਾਰੇ ਲੋਕ, ਕੋਈ ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ, ਪੰਜਾਬ ਭਰ ਦੇ ਸਾਰੇ ਲੋਕ, ਪੰਜਾਬ ਭਰ ਦੀਆਂ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਔਰ ਦੂਜੇ ਪਾਸੇ ਪੰਜਾਬ ਦਾ ਪ੍ਰਸ਼ਾਸਨ, ਬਹੁਤ ਵੱਡੀ ਗੱਲ ਕਹਿ ਰਿਹਾ ਮੈਂ, ਪੰਜਾਬ ਦਾ ਪੂਰਾ ਪ੍ਰਸ਼ਾਸਨ ਇਹਨਾਂ ਬਿਕਰਮ ਸਿੰਘ ਮਜੀਠੀਆ ਤੇ ਇਹਨਾਂ ਬਾਦਲਾਂ ਤੋਂ ਅੱਕ ਚੁੱਕਿਆ। ਇਹ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਇਹ ਬਿਕਰਮ ਸਿੰਘ ਮਜੀਠੀਆ, ਬਾਦਲ ਪਰਿਵਾਰ, ਪੂਰਾ ਪੰਜਾਬ ਤੇ ਸਾਰਾ ਪ੍ਰਸ਼ਾਸਨ ਅੱਛੀ ਤਰ੍ਹਾਂ ਜਾਣਦਾ। ਤਾਂ ਹੁਣ ਦੂਜੇ ਪਾਸੇ ਵਿਜੀਲੈਂਸ ਬਿਊਰੋ ਖੜੀ ਹੈ, ਜਿਹੜੀ ਕਿ ਉਹਨੂੰ ਹਰ ਹੀਲੇ ਉਸ ਅੰਜਾਮ ਤੱਕ ਪਹੁੰਚਾਉਣਾ ਚਾਹੁੰਦੀ ਹੈ ਜਿੱਥੋਂ ਤੱਕ ਉਹ ਪਹੁੰਚਣ ਦੇ ਦੋਸ਼ੀ ਨੇ। ਔਰ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਗੱਲ ਕਹੀ ਸੀ, ਜਿਹੜੀ ਤੇ ਉਹ ਜੇਕਰ ਖਰੇ ਨਹੀਂ ਉਤਰਦੇ ਤਾਂ ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ 27 ਦੇ ਵਿੱਚ ਧੱਕਾ ਲੱਗਣਾ। ਇਹ ਗੱਲ ਵੀ ਤੈਅ ਹੈ ਕਿ ਜੇਕਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਕਹੇ ਲੋਕਾਂ ਦੇ ਵਾਅਦਿਆਂ ਤੇ ਨਾ ਖਰੇ ਉਤਰੇ ਤੇ ਭਾਈ ਫਿਰ ਸਰਕਾਰ ਦਾ ਪਲਟਾ ਵੱਜਣਾ ਵੀ ਤੈਅ ਹੈ। ਇਹ ਲੋਕਾਂ ਦੀ ਥਿਉਰੀ ਹੈ, ਪੰਜਾਬ ਦੇ ਲੋਕਾਂ ਦੀ। ਬਹੁਤ ਸਾਰੇ ਬੁੱਧੀਜੀਵੀ ਲੋਕ ਨੇ, ਕਹਿੰਦੇ ਜੀ ਭਗਵੰਤ ਮਾਨ ਨੇ ਇਹ ਗੱਲ ਤਾਂ ਕਹਿ ਦਿੱਤੀ ਹੈ ਕਿ ਬਿਕਰਮ ਮਜੀਠੀਆ ਨੂੰ ਮੈਂ ਬਾਹਰ ਨਹੀਂ ਨਿਕਲਣ ਦਿੰਦਾ। ਜੇਕਰ ਬਿਕਰਮ ਮਜੀਠੀਆ ਕਿਸੇ ਵੀ ਪ੍ਰਕਾਰ ਅਦਾਲਤ ਦੇ ਵਿੱਚੋਂ ਬਰੀ ਹੋ ਜਾਂਦਾ ਜਾਂ ਉਹਨੂੰ ਰਿਹਾਈ ਮਿਲ ਜਾਂਦੀ ਹੈ, ਪੰਜਾਬ ਦੇ ਲੋਕਾਂ ਦਾ ਭਰੋਸਾ ਸਾਡੀ ਸਰਕਾਰ, ਪੰਜਾਬ ਦੇ ਪ੍ਰਸ਼ਾਸਨ, ਇਹ ਸਾਰੀਆਂ ਗੱਲਾਂ ਬਾਤਾਂ ਤੋਂ ਉੱਠ ਜਾਣਾ। ਹਾਂ, ਠੀਕ ਆ ਵੀ ਲੀਗਲ ਤੌਰ ਤੇ ਜੇਕਰ ਦੋਸ਼ੀ ਨਹੀਂ ਹੈ ਤਾਂ ਉਹ ਛੁੱਟ ਵੀ ਸਕਦਾ ਫਿਲਹਾਲ, ਪਰ ਪੂਰਾ ਪੰਜਾਬ, ਸਾਰੇ ਲੋਕ ਕਹਿ ਰਹੇ ਨੇ, ਅਦਾਲਤਾਂ, ਪ੍ਰਸ਼ਾਸਨ, ਸਰਕਾਰਾਂ ਕਹਿ ਰਹੀਆਂ ਨੇ ਕਿ ਬਿਕਰਮ ਮਜੀਠੀਆ ਹਰ ਹੀਲੇ ਦੋਸ਼ੀ ਹੈ। ਪੰਜਾਬ ਦੇ ਵਿੱਚ ਬਹੁਤ ਵੱਡੀ ਉਹਨੇ ਤਸਕਰੀ ਕੀਤੀ ਹੈ। ਭੋਲੇ ਤੋਂ ਬਹੁਤ ਵੱਡੀ ਝਲਕ ਪੈਂਦੀ ਹੈ। ਭੋਲੇ ਨੇ ਆਪਦੇ ਮੂੰਹ ਦੇ ਨਾਲ ਕਿਹਾ ਸੀ, ਕਹਿੰਦਾ ਭਾਈ ਬਿਕਰਮ ਮਜੀਠੀਆ ਮੇਰੇ ਨਾਲ ਹੀ ਤਸਕਰੀ ਕਰਦਾ ਸੀ। ਤਾਂ ਦੇਖਦੇ ਹਾਂ ਕਿ ਭਾਈ ਇਹਦੀ ਰਿਹਾਈ 18 ਅਗਸਤ ਨੂੰ ਹੁੰਦੀ ਹੈ ਜਾਂ ਨਹੀਂ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।